ਵਾਹਿਗੁਰੂ ਜੀਓ। ਜਹ ਅਨਭਉ ਤਹ ਭੈ ਨਹੀਂ, ਜਹ ਭਉ ਤਹ ਹਰ ਨਾਹੇ। ਕਹਿਓ ਕਬੀਰ ਵਿਚਾਰ ਕੈ, ਸੰਤ ਸੁਨੋ ਮਨ ਮਾਹੇ। ਕਬੀਰ ਜਿਨਹੁ ਕਿਛੂ ਜਾਣਿਆ ਨਹੀਂ, ਤੇਨੋ ਸੁਖ ਨੀਂਦ ਬਿਹਾਇ। ਹਮਹੁ ਜੋ ਬੂਝਾ ਬੂਝਨਾ, ਪੂਰੀ ਪਰੀ ਬਲਾਇ। ਹਮਹੁ ਜੋ ਬੂਝਾ ਬੂਝਨਾ, ਪੂਰੀ ਪਰੀ ਬਲਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੀ ਮੁਬਾਰਕ ਸੋਹਬਤ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਹਜ਼ੂਰ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ kirtan ਬੜੀ ਇਕਾਗਰਤਾ, ਪ੍ਰੇਮ, ਸਤਿਕਾਰ ਨਾਲ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤੇ ਨੇ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਰੋਜ਼ਾਨਾ ਦੇ ਦੀਵਾਨਾਂ ਵਿੱਚ ਵਿਚਾਰ ਕਰ ਰਹੇ ਹਾਂ, ਆਪ ਜੀ ਨੇ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ, ਜਿਨ੍ਹਾਂ ਦਾ ਪ੍ਰਕਰਨ ਜਿਹੜੇ ਕਿ ਪਹਿਲੇ ਸ਼ਲੋਕਾਂ ਦੇ ਸੰਦਰਭ ਵਿੱਚ, ਕੰਟੈਕਸਟ ਦੇ ਵਿੱਚ ਹੀ ਭਗਤ ਜੀ ਨੇ ਇਸ ਵਿਚਾਰ ਲੜੀ ਨੂੰ ਆਪਣੇ ਸ਼ਲੋਕਾਂ ਦੇ ਰਾਹੀਂ ਸਾਡੇ ਅੱਗੇ ਰੱਖਿਆ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਵਿਕਾਰ ਮਨੁੱਖ ਦੇ ਅੰਦਰ ਸਹਿਮ, ਖੌਫ ਪੈਦਾ ਕਰਦੇ ਨੇ। ਭਾਵ ਮਨੁੱਖ ਦੇ ਅੰਦਰ ਬੇਚੈਨੀ ਹੈ, ਉਲਝਣ ਹੈ, ਸਹਿਮ ਹੈ, ਡਰ ਹੈ, ਸੰਸੇ ਹਨ।
ਮਨੁੱਖ ਇਹਨਾਂ ਸੰਸਿਆਂ ਤੋਂ, ਬੇਚੈਨੀਆਂ ਤੋਂ ਮੁਕਤ ਹੋਣ ਵਾਸਤੇ ਕਈ ਵਾਰ ਬਾਹਰੀ ਕਰਮ ਕਾਂਡ ਵੀ ਕਰਦਾ ਹੈ, ਜਿਨ੍ਹਾਂ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ, ਕਰਮੀ ਸਹਿਜ ਨਾ ਉਪਜੈ, ਵਿਣ ਸਹਿਜੈ ਸੰਸਾ ਨਾ ਜਾਏ। ਸਤਿਗੁਰੂ ਕਹਿੰਦੇ ਨੇ ਕਰਮ ਕਾਂਡਾਂ ਦੇ ਨਾਲ ਜੀਵਨ 'ਚ ਨਾ ਸਹਿਜ ਆਉਂਦਾ ਹੈ ਤੇ ਸਹਿਜ ਤੋਂ ਬਿਨਾਂ ਅੰਦਰ ਦਾ ਸਹਿਮ, ਸੰਸੇ, ਡਰ, ਖੌਫ ਮੁੱਕਦੇ ਨਹੀਂ। ਕਬੀਰ ਜੀ ਮਹਾਰਾਜ ਨੇ ਆਖਿਆ, ਜਿੱਥੇ ਪਰਮੇਸ਼ਰ ਦੀ ਯਾਦ ਹੈ, ਜਿੱਥੇ ਅਕਾਲ ਪੁਰਖ ਦੇ ਗੁਣਾਂ ਨਾਲ ਡੂੰਘੀ ਸਾਂਝ ਹੈ, ਜਿੱਥੇ ਅਧਿਆਤਮਿਕ ਜੀਵਨ ਦੀ ਸਮਝ ਹੈ, ਉੱਥੇ ਇਹ ਸੰਸੇ, ਇਹ ਭੈ, ਇਹ ਡਰ, ਇਹ ਖੌਫ ਜਿਹੜੇ ਵਿਸ਼ੇ ਵਿਕਾਰਾਂ ਕਾਰਨ ਸਾਡੇ ਅੰਦਰ ਨੂੰ ਖੋਖਲਾ ਕਰਕੇ ਪੈਦਾ ਹੋ ਜਾਂਦੇ ਨੇ, ਇਹ ਮੁੱਕ ਜਾਂਦੇ ਹਨ। ਜਹ ਅਨਭਉ ਤਹ ਭੈ ਨਹੀਂ। ਅਨਭਉ ਦਾ ਅਰਥ ਹੈ ਗਿਆਨ, ਪਰਮੇਸ਼ਰ ਦੀ ਸਮਝ, ਅਧਿਆਤਮ ਜੀਵਨ ਦੀ ਸਮਝ। ਜਿੱਥੇ ਮਨੁੱਖ ਨੂੰ ਆਪਣੇ ਜੀਵਨ ਔਰ ਪਰਮੇਸ਼ਰ ਦੇ ਨਾਲ ਜਿਹੜੀ ਸਾਂਝ ਹੈ, ਇਸ ਦੀ ਸਮਝ ਪੈ ਗਈ, ਉੱਥੇ ਭੈ ਨਹੀਂ ਰਹੇਗਾ। ਮਨੁੱਖ ਜਿੰਨੇ ਕੁਕਰਮ ਕਰੇਗਾ, ਪਾਪ ਕਰੇਗਾ, ਉਸ ਦਾ ਅੰਤਰ ਆਤਮਾ ਓਨਾ ਹੀ ਕਮਜ਼ੋਰ ਹੁੰਦਾ ਜਾਏਗਾ। ਜਿੰਨਾ ਉਹ ਅੰਦਰੋਂ ਕਮਜ਼ੋਰ ਹੋਏਗਾ, ਓਨੇ ਉਹਦੇ ਅੰਦਰ ਡਰ, ਖੌਫ, ਬੇਚੈਨੀਆਂ, ਉਲਝਣਾਂ ਵੱਧਦੀਆਂ ਜਾਣਗੀਆਂ। ਇਸ ਕਰਕੇ ਜਦੋਂ ਸਤਿਗੁਰੂ ਬਾਣੀ ਵਿੱਚ ਇਹ ਕਹਿੰਦੇ ਨਾ, ਸਾਹਿਬ ਨਿਤਾਣਿਆਂ ਕਾ ਤਾਣ, ਤੇ ਉੱਥੇ ਨਿਤਾਣੇਪਨ ਦਾ ਅਰਥ ਇਹ ਵੀ ਹੈ ਵੀ ਮਨੁੱਖ ਨੇ ਝੂਠ ਫਰੇਬ ਦੇ ਨਾਲ, ਵਿਸ਼ੇ ਵਿਕਾਰਾਂ ਦੇ ਨਾਲ, ਔਗਣਾਂ ਦੇ ਨਾਲ, ਗੁਨਾਹਾਂ ਦੇ ਨਾਲ ਆਪਣੇ ਆਪ ਨੂੰ ਇੰਨਾ ਕਮਜ਼ੋਰ ਕਰ ਲਿਆ ਵੀ ਉਹਦਾ ਅੰਤਰ ਆਤਮਾ ਪੂਰੀ ਤਰ੍ਹਾਂ ਖੋਖਲਾ ਹੋ ਜਾਂਦਾ ਹੈ। ਦੁਨੀਆ ਅੰਦਰ ਕੋਈ ਐਸਾ ਆਸਰਾ ਨਹੀਂ ਜਿਹੜਾ ਇਸ ਨਿਤਾਣੇਪਨ ਨੂੰ, ਇਸ ਕਮਜ਼ੋਰੀ ਨੂੰ ਦੂਰ ਕਰ ਸਕੇ। ਇਹ ਕੇਵਲ ਪਰਮੇਸ਼ਰ ਦਾ ਨਾਮ ਹੈ, ਵਾਹਿਗੁਰੂ ਦੀ ਬੰਦਗੀ ਹੈ, ਉਸ ਦੇ ਨਾਲ ਪਾਈ ਹੋਈ ਸਾਂਝ ਹੈ ਜਿਹੜੀ ਮਨੁੱਖ ਦੇ ਅੰਦਰ ਦੇ ਨਿਤਾਣੇਪਨ ਨੂੰ ਦੂਰ ਕਰਕੇ ਬਲਵਾਨ ਕਰਦੀ ਹੈ। ਇਹ ਉਹਦੀ ਬਖਸ਼ਿਸ਼ ਹੈ। ਬਲਵਾਨ ਮਨੁੱਖ ਹੀ ਔਗਣ ਅੱਗੇ ਤਣ ਸਕਦਾ ਹੈ, ਵਿਸ਼ੇ ਵਿਕਾਰਾਂ ਨਾਲ ਜੂਝ ਸਕਦਾ ਹੈ। ਇਸੇ ਨੂੰ ਹਜ਼ੂਰ ਕਹਿੰਦੇ ਨੇ, ਐਸੋ ਕੌਣ ਬਲੀ ਰੇ, ਜਿਨ ਮਿਲ ਮਾਰੇ ਪੰਚ ਸੂਰਬੀਰ, ਸੋ ਪੂਰਾ ਇਹ ਕਲੀ ਰੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ ਆਤਮਿਕ ਬਲ ਦੀ ਗੱਲ ਜਦੋਂ ਬਾਣੀ ਦੇ ਵਿੱਚ ਕਰਦੇ ਨੇ ਵੀ ਅੰਦਰ ਦੀ ਕਮਜ਼ੋਰੀ ਜਦੋਂ ਬਿਨਸ ਗਈ, ਮਨ ਜਦੋਂ ਨਿਤਾਣੇਪਨ ਤੋਂ ਬਾਹਰ ਆ ਗਿਆ, ਸੁਰਤ ਜਦੋਂ ਉਚੇਰੀ ਹੋ ਗਈ, ਫਿਰ ਇਹ ਸਾਰੀਆਂ ਉਲਝਣਾਂ ਖਤਮ ਹੋ ਜਾਣਗੀਆਂ। ਜਿਹੜੇ ਸਹਿਮ, ਜਿਹੜੀਆਂ ਉਲਝਣਾਂ, ਜਿਹੜੇ ਖਪਾਓ ਸਾਡੇ ਅੰਦਰ ਵਾਸ਼ਨਾਵਾਂ ਕਰਕੇ ਪੈਦਾ ਹੁੰਦੇ ਨੇ, ਇਹ ਮੁੱਕ ਜਾਂਦੇ ਨੇ। ਜਹ ਅਨਭਉ ਤਹ ਭੈ ਨਹੀਂ, ਜਹ ਭਉ ਤਹ ਹਰਿ ਨਾਹਿ। ਤੇ ਜੇ ਅਜੇ ਵੀ ਬੇਚੈਨੀ ਤੇ ਸਹਿਮ ਅੰਦਰ ਬਣੇ ਹੋਏ ਨੇ, ਤਾਂ ਸਮਝੋ ਅਜੇ ਪਰਮੇਸ਼ਰ ਦੇ ਨਾਲ ਸਾਂਝ ਨਹੀਂ ਬਣੀ, ਅਜੇ ਉਹ ਰਿਸ਼ਤਾ ਅਸੀਂ ਜੋੜ ਨਹੀਂ ਸਕੇ। ਕਿਉਂਕਿ ਕਈ ਵਾਰ ਮਨੁੱਖ ਬਾਹਰੀ ਤੌਰ ਤੇ ਕਰਮਕਾਂਡ ਕਰਦਿਆਂ ਉਹ ਇਹੀ ਭੁਲੇਖਾ ਆਪਣੇ ਆਪ ਨੂੰ ਪਾਉਂਦਾ ਵੀ ਮੈਂ ਰੱਬ ਵਾਲਾ ਹੋ ਗਿਆ, ਪਰ ਦਰਅਸਲ ਉਹਦੀ ਅਜੇ ਤੰਦ ਸੁਰਤ ਦੀ ਉਸ ਪਰਮੇਸ਼ਰ ਦੇ ਗੁਣਾਂ ਨਾਲ ਜੁੜੀ ਨਹੀਂ ਹੁੰਦੀ। ਪਰ ਇੱਕ ਭੁਲੇਖਾ ਉਹਨੂੰ ਪੈ ਜਾਂਦਾ ਵੀ ਮੈਂ ਆਹ ਗਿਣਤੀ ਦੇ ਕੀਤੇ ਹੋਏ ਕਰਮ, ਆਹ ਦੱਸੇ ਹੋਏ ਕਰਮ ਕਰ ਲਏ ਨੇ, ਸ਼ਾਇਦ ਹੁਣ ਮੈਂ ਵਾਹਿਗੁਰੂ ਰੱਬ ਵਾਲਾ ਹੋ ਗਿਆ। ਪਰ ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਜੇ ਅੰਦਰ ਅਜੇ ਸਮੱਸਿਆ ਹੈ, ਖਰਾਬੀ ਹੈ, ਜੇ ਅੰਦਰੋਂ ਬੇਚੈਨੀ ਸਹਿਮ ਅਜੇ ਬਣੇ ਹੋਏ ਨੇ, ਅਜੇ ਵਿਸ਼ੇ ਵਿਕਾਰਾਂ ਦੀ ਤਾਬ ਝੱਲਣ ਦੀ ਤਾਕਤ ਅੰਦਰ ਨਹੀਂ ਆਈ, ਤੇ ਅਜੇ ਅਧੂਰਾਪਨ ਹੈ ਜੀਵਨ ਵਿੱਚ, ਅਜੇ ਮੁਕੰਮਲ ਨਹੀਂ। ਕਿਉਂਕਿ ਇੱਕ ਮਨੁੱਖ ਤੇ ਉਹ ਹੈ ਜਿਹੜਾ ਡਾਵਾਂ ਡੋਲ ਨਹੀਂ ਹੋਇਆ, ਪਰ ਇੱਕ ਮਨੁੱਖ ਉਹ ਹੈ ਜਿਹੜਾ ਕਰਮ ਕਰਦਾ ਸਾਨੂੰ ਨਜ਼ਰ ਆਉਂਦਾ ਹੈ, ਸਾਰੇ ਧਰਮ ਕਰਮ ਉਹ ਕਰਦਾ ਹੈ, ਬਾਹਰੀ ਤੌਰ ਦੇ ਉੱਤੇ ਉਹ ਧਾਰਮਿਕ ਹੈ, ਰੱਬ ਵਾਲਾ ਹੈ, ਪਰ ਜਦੋਂ ਕਦੇ ਉਹ ਕਿਸੇ ਵਿਸ਼ੇ ਵਿਕਾਰ ਦੇ ਅੱਗੇ ਡਾਵਾਂ ਡੋਲ ਹੋ ਜਾਂਦਾ, ਯਾਨੀ ਕਿਸੇ ਕਮਜ਼ੋਰੀ ਕਾਰਨ ਉਹ ਵੀ ਗੁਨਾਹਗਾਰ ਬਣ ਜਾਂਦਾ ਹੈ, ਪਾਪੀ ਬਣ ਜਾਂਦਾ ਹੈ, ਤਾਂ ਲੋਕ ਕਹਿੰਦੇ ਨੇ ਬੜੀ ਹੈਰਾਨੀ ਦੀ ਗੱਲ ਹੈ, ਧਾਰਮਿਕ ਰੱਬ ਦਾ ਬੰਦਾ ਵੀ ਐਵੇਂ ਕਰ ਸਕਦਾ ਹੈ। ਇਹ ਉਹਦੇ ਅੰਦਰ ਦੀ ਕਚਿਆਈ ਹੁੰਦੀ ਹੈ, ਇਹ ਅੰਦਰੋਂ ਅਜੇ ਕੱਚਾ ਹੈ, ਇਸ ਕਰਕੇ ਉਹ ਨਹੀਂ ਪ੍ਰੋਪਰ ਢੰਗ ਨਾਲ, ਜਾਂ ਇਉਂ ਕਹਿ ਲਓ ਵੀ ਵਿਧੀਵਤ ਢੰਗ ਦੇ ਨਾਲ ਉਹ ਵਿਸ਼ੇ ਵਿਕਾਰਾਂ ਨਾਲ ਸਿੱਝ ਨਹੀਂ ਸਕਿਆ, ਕਿਸੇ ਕਮਜ਼ੋਰੀ ਅੱਗੇ ਖਲੋ ਨਹੀਂ ਸਕਿਆ। ਲੋਕ ਉਹਨੂੰ ਇਹ ਕਹਿਣਗੇ ਵੀ ਉਹ ਧਾਰਮਿਕ ਹੈ। ਸੱਚਾਈ ਅਸਲ 'ਚ ਇਹ ਹੈ ਵੀ ਉਹ ਅਜੇ ਧਰਮ ਵਾਲੇ ਪਾਸੇ ਤੋਂ ਕੱਚਾ ਹੈ। ਜਿੱਥੇ ਧਰਮ ਆ ਜਾਏ, ਜਿੱਥੇ ਉਹਦੀ ਇਬਾਦਤ ਆ ਜਾਏ, ਉੱਥੇ ਕੱਚਾਪਨ ਨਹੀਂ ਰਹਿੰਦਾ। ਉਹ ਅਜੇ ਪ੍ਰੋਸੈਸ ਵਿੱਚ ਹੈ, ਬੰਦਾ ਡਿੱਗਦਾ ਹੈ, ਉੱਠਦਾ ਹੈ, ਖਤਾ ਖਾਂਦਾ ਹੈ, ਭੁੱਲਾਂ ਕਰਦਾ ਹੈ।
ਸਾਹਿਬ ਸਤਿਗੁਰੂ ਮਹਾਰਾਜ ਕਹਿੰਦੇ ਨੇ, ਕਹਿਓ ਕਬੀਰ ਵਿਚਾਰ ਕੈ ਸੰਤ ਸੁਨੋ ਮਨ ਮਾਹੈ। ਹੇ ਭਾਈ ਸਤ ਸੰਗੀ ਜਨੋ, ਮੇਰੇ ਇਸ ਬਚਨ ਨੂੰ ਧਿਆਨ ਨਾਲ ਸੁਣੋ। ਮੈਂ ਬਹੁਤ ਵਿਚਾਰ ਕੇ ਘੋਖ ਕੇ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਜਿੱਥੇ ਪਰਮੇਸ਼ਰ ਦੇ ਨਾਲ ਡੂੰਘੀ ਸਾਂਝ ਹੋਵੇਗੀ, ਅਧਿਆਤਮ ਜੀਵਨ ਦੀ ਸਮਝ ਹੋਵੇਗੀ, ਉੱਥੇ ਸਹਿਮ ਨਹੀਂ ਹੋਣਗੇ। ਤੇ ਜਿੱਥੇ ਇਹ ਚੀਜ਼ਾਂ ਜੇ ਹਨ, ਉੱਥੇ ਸਮਝੋ ਅਜੇ ਜੀਵਨ ਵਿੱਚ ਕਚਿਆਈ ਹੈ। ਇਹ ਨਿਸ਼ਾਨੀ ਦੱਸੀ। ਫਿਰ ਅਗਲੇਰੇ ਸ਼ਲੋਕ ਵਿੱਚ ਫਰਮਾਇਆ, ਕਹਿੰਦੇ ਕਬੀਰ ਜਿਨਹੁ ਕਿਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਬਿਹਾਏ। ਜਿਨ੍ਹਾਂ ਨੂੰ ਇਹ ਸਮਝ ਨਹੀਂ ਅਜੇ ਤੱਕ ਜੇ ਇਸ ਜੀਵਨ ਦੀ, ਉਹ ਬੜੀ ਲਾਪਰਵਾਹੀ ਦੇ ਨਾਲ ਆਰਾਮ ਦੀ ਨੀਂਦ ਸੌਂਦੇ ਨੇ। ਭਾਵ ਉਹ ਦੁੱਖ ਵੀ ਸਹਿੰਦੇ ਨੇ, ਪਰ ਉਹਨਾਂ ਨੂੰ ਖਬਰ ਕੋਈ ਨਹੀਂ ਵੀ ਇਹ ਤਕਲੀਫ ਜੀਵਨ 'ਚ ਕਿਉਂ ਹੈ, ਕਿਸ ਕਾਰਨ ਹੈ, ਕਿਵੇਂ ਦੂਰ ਹੋ ਸਕਦੀ ਹੈ। ਉਹ ਅਜੇ ਇਸ ਮਾਮਲੇ ਵਿੱਚ ਉਲਝੇ ਹੀ ਨਹੀਂ। ਦੁਖੀ ਤੇ ਹੋ ਰਹੇ ਨੇ, ਪਰ ਸਮਝ ਉਹਨਾਂ ਨੂੰ ਕੋਈ ਨਹੀਂ। ਨਾ ਉਹਨਾਂ ਨੂੰ ਆਪਣੇ ਜੀਵਨ ਦੀ ਕੋਈ ਕਦਰ ਹੈ, ਨਾ ਉਹ ਜੀਵਨ ਦੀ ਕੀਮਤ ਸਮਝੇ ਹਨ, ਨਾ ਪਰਮੇਸ਼ਰ ਦੇ ਗੁਣਾਂ ਦੀ ਸਾਂਝ ਉਹਨਾਂ ਨੇ ਬਣਾਈ ਹੈ, ਨਾ ਉਹ ਵਿਸ਼ੇ ਵਿਕਾਰਾਂ ਦੀ ਤਾਬ ਝੱਲਣ ਦੀ ਤਾਕਤ ਆਪਣੇ ਅੰਦਰ ਪੈਦਾ ਕਰ ਸਕੇ ਹਨ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਇਸ ਜੀਵਨ ਦੀ, ਮਾਨੋ ਇਸ ਰਾਹ ਦੀ ਖਬਰ ਹੀ ਕੋਈ ਨਹੀਂ। ਉਹ ਬੜੇ ਆਰਾਮ ਨਾਲ ਉਹ ਸਮਝਦੇ ਨੇ ਇੰਨੀ ਕੁ ਜ਼ਿੰਦਗੀ ਹੈ, ਇਹ ਵਿਸ਼ੇ ਵਿਕਾਰਾਂ 'ਚ ਹੀ ਸੁੱਖ ਹੈ, ਇਹਦੇ ਵਿੱਚ ਹੀ ਆਨੰਦ ਹੈ। ਇਸ ਕਰਕੇ ਉਹ ਧਰਮ ਵੱਲੋਂ, ਸੱਚ ਵੱਲੋਂ, ਦੀਨ ਵੱਲੋਂ, ਅਧਿਆਤਮ ਵੱਲੋਂ, ਪਰਮੇਸ਼ਰ ਵੱਲੋਂ ਲਾਪਰਵਾਹ ਹੋ ਕੇ ਗਾਫਲਤਾ ਦੀ ਨੀਂਦ ਵਿੱਚ ਸੌਂ ਜਾਂਦੇ ਨੇ। ਉਹਨਾਂ ਨੂੰ ਕੋਈ ਖਬਰ ਨਹੀਂ। ਜਿਵੇਂ ਸੰਸਾਰ ਦੀ ਬਹੁ ਗਿਣਤੀ ਨੂੰ ਕੋਈ ਖਬਰ ਨਹੀਂ ਕਿਤਨੇ ਮਹਾਨ ਵਿਅਕਤੀ ਉਹਨਾਂ ਦੇ ਕੋਲ ਦੀ ਲੰਘ ਗਏ, ਉਹ ਕੌਣ ਸਨ, ਉਹਨਾਂ ਮਨੁੱਖਾਂ ਦੀ ਕਿੰਨੀ ਉੱਚੀ ਹਸਤੀ ਹੈ, ਕੋਈ ਖਬਰ ਨਹੀਂ। ਸੰਸਾਰ ਆਪਣੀ ਗਾਫਲਤਾ ਦੀ ਨੀਂਦ ਵਿੱਚ ਸੁੱਤਾ ਪਿਆ। ਦੁਨੀਆ ਨੇ ਕਿਸ ਨੂੰ ਸੂਲੀ ਚਾੜਿਆ, ਦੁਨੀਆ ਨੂੰ ਕੋਈ ਖਬਰ ਨਹੀਂ ਹੋਈ। ਦੁਨੀਆ ਨੇ ਕਿਸ ਨੂੰ ਤੱਤੀ ਤਵੀ ਉੱਤੇ ਬਿਠਾਇਆ, ਬਹੁ ਗਿਣਤੀ ਨੂੰ ਕੋਈ ਖਬਰ ਨਹੀਂ ਹੋਈ ਕਿ ਇਹ ਕੀ ਹੋ ਰਿਹਾ। ਕਿਉਂਕਿ ਤੱਤੀ ਤਵੀ ਤੇ ਬਹਿਣ ਵਾਲਿਆਂ ਦਾ ਤਲ ਬਹੁਤ ਉੱਚਾ ਹੈ, ਤੇ ਜਿਨ੍ਹਾਂ ਨੂੰ ਖਬਰ ਨਹੀਂ ਹੋਈ ਉਹਨਾਂ ਨੂੰ ਪਤਾ ਹੀ ਕੁਝ ਨਹੀਂ ਵੀ ਇਹ ਕੌਣ ਨੇ, ਕੀ ਗੱਲ ਕਰਦੇ ਨੇ, ਕਿਸ ਬਾਰੇ ਕਹਿੰਦੇ ਨੇ। ਇੰਨਾ ਵੱਡਾ ਫਰਕ ਜਿਹੜਾ, ਗੈਪ ਜਿਹੜਾ ਹੈ, ਉਹ ਜਾਣਨ ਵਾਲੇ ਤੇ ਅਣਜਾਣ ਦੇ ਵਿਚਕਾਰ ਹੈ, ਬੇਸਮਝ ਔਰ ਸਮਝ ਦੇ ਵਿਚਕਾਰ ਹੈ, ਚਾਨਣ ਔਰ ਹਨੇਰੇ ਦੇ ਵਿੱਚ ਇੰਨਾ ਵੱਡਾ ਗੈਪ ਪੈ ਗਿਆ, ਇੰਨਾ ਵੱਡਾ ਫਰਕ ਪੈ ਗਿਆ।
ਜਿਉਂ-ਜਿਉਂ ਲੋਕਾਂ ਦੀ ਸੁਰਤ ਉਤੋਂ ਧੂੜ ਲੱਥੀ, ਇੰਨੀ ਕੁ ਸਮਝ ਪਈ ਅਜੇ ਵੀ ਉਹ ਬੜੇ ਮਹਾਨ ਵਿਅਕਤੀ ਸਨ, ਬੜੀਆਂ ਮਹਾਨ ਸੁਰਤਾਂ ਵਾਲੇ ਉੱਚੇ ਪੁਰਖ ਨੇ, ਉਹ ਤਾਂ ਸਾਡਾ ਭਲਾ ਚਾਹੁਣ ਆਏ, ਸਾਨੂੰ ਇਸ ਜਿੱਲਣ ਚੋਂ ਕੱਢਣ ਆਏ, ਉਹ ਤੇ ਪਰਉਪਕਾਰੀ ਪੁਰਖ ਨੇ। ਅਜੇ ਇੰਨੀ ਕੁ ਖਬਰ ਹੋਈ, ਅਜੇ ਇੰਨੀ ਖਬਰ ਵੀ ਨਹੀਂ ਹੋਈ ਵੀ ਉਹਨਾਂ ਨੇ ਕੀ ਆਖਿਆ, ਕਿਵੇਂ ਉਹਨਾਂ ਦੇ ਮਾਰਗ ਦੇ ਉੱਤੇ ਤੁਰ ਕੇ ਜੀਵਨ ਦੀ ਦਸ਼ਾ ਸਵਾਰੀ ਜਾ ਸਕਦੀ, ਇਹਦੀ ਖਬਰ ਨਹੀਂ ਅਜੇ। ਬਸ ਇੰਨੀ ਕੁ ਖਬਰ ਹੋਈ, ਇਸ ਕਰਕੇ ਅਸੀਂ ਅਦਬ ਕਰਨ ਲੱਗੇ, ਇਸ ਕਰਕੇ ਅਸੀਂ ਸਤਿਕਾਰ ਕਰਨ ਲੱਗੇ। ਜਿਸ ਦਿਨ ਉਹਨਾਂ ਦੇ ਅਸਲ ਸੁਨੇਹੇ ਦੀ ਖਬਰ ਮਨੁੱਖ ਨੂੰ ਹੋ ਜਾਏ, ਸਮਝ ਆ ਜਾਏ, ਉਹਦੀ ਕੀਮਤ ਸਮਝ ਵਿੱਚ ਆ ਜਾਏ, ਉਸ ਦਿਨ ਮਨੁੱਖ ਆਪ ਵੀ ਇਸ ਵਿਸ਼ੇ ਵਿਕਾਰ ਬਦੀ ਦੇ ਚਿੱਕੜ ਚੋਂ ਬਾਹਰ ਆ ਜਾਏਗਾ। ਇਹ ਕੇਵਲ ਸਾਨੂੰ ਇਤਿਹਾਸਕ ਸਮਝ ਹੈ ਕਿ ਬਹੁਤ ਮਹਾਨ ਔਰ ਨੇਕ ਰੂਹਾਂ ਇਸ ਧਰਤੀ ਦੇ ਉੱਤੇ ਆਈਆਂ ਨੇ, ਉਹਨਾਂ ਨੇ ਬੜੇ ਨੇਕ ਅਮਲ ਕੀਤੇ ਨੇ, ਬੜਾ ਉੱਚਾ ਤੇ ਸੁੱਚਾ ਉਪਦੇਸ਼ ਮਨੁੱਖਤਾ ਨੂੰ ਦਿੱਤਾ ਹੈ। ਅਜੇ ਇੰਨੀ ਕੁ ਸਮਝ ਹੈ। ਇਹ ਅਦਬ ਜਿਹੜਾ ਆਪਾਂ ਕਰ ਰਹੇ ਹਾਂ, ਸਤਿਕਾਰ ਕਰ ਰਹੇ ਹਾਂ, ਆਦਰ ਕਰ ਰਹੇ ਹਾਂ ਬਾਹਰੀ ਤੌਰ ਤੇ, ਇਹ ਇਸ ਕਰਕੇ, ਇਸ ਸਮਝ ਕਰਕੇ ਕਰ ਰਹੇ ਹਾਂ। ਪਰ ਉਹਨਾਂ ਦੇ ਬਚਨਾਂ ਦੀ ਡੂੰਘਾਈ, ਉਹਨਾਂ ਦੇ ਉਪਦੇਸ਼ ਦਾ ਜਿਹੜਾ ਅਸਰ ਹੈ ਸੁਰਤ ਉੱਤੇ, ਉਹ ਅਜੇ ਪੈਣਾ ਬਾਕੀ ਹੈ। ਜਿਸ ਦਿਨ ਉਹ ਅਸਰ ਹੋ ਜਾਏਗਾ, ਉਸ ਦਿਨ ਸਾਡੇ ਅੰਦਰ ਦੀ ਤ੍ਰਿਪਤੀ ਹੋਵੇਗੀ, ਅਸੀਂ ਉਹਨਾਂ ਵਾਲੇ ਮਾਰਗ ਦੇ ਉੱਤੇ ਤੁਰ ਪਵਾਂਗੇ, ਉਹਨਾਂ ਵਰਗੇ ਅਧਿਆਤਮ ਦੇ ਪਾਂਧੀ ਹੋ ਜਾਵਾਂਗੇ, ਉਹਨਾਂ ਵਰਗਾ ਧਰਮ ਸਾਡੇ ਜੀਵਨ ਵਿੱਚ ਟਿਕ ਜਾਏਗਾ। ਜਿਸ ਦਿਨ ਸਾਨੂੰ ਅਸਲ ਖਬਰ ਲੱਗੇਗੀ। ਉਹਦਾ ਅਭਿਆਸ ਹੈ, ਉਹਦਾ ਯਤਨ ਹੈ ਜੋ ਸਾਨੂੰ ਕਰਨਾ ਪਏਗਾ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਨੂੰ ਕੁਝ ਵੀ ਖਬਰ ਨਹੀਂ, ਉਹ ਬੜੀ ਗਾਫਲਤਾ ਦੀ ਨੀਂਦ ਵਿੱਚ, ਲਾਪਰਵਾਹੀ ਵਿੱਚ ਸੁੱਤੇ ਹੋਏ ਨੇ। ਤਿਨ ਸੁਖ ਨੀਂਦ ਬਿਹਾਏ, ਉਹ ਸਮਝਦੇ ਨੇ ਇਹੀ ਸੁੱਖ ਦੀ ਨੀਂਦ ਹੈ ਤੇ ਜ਼ਿੰਦਗੀ ਇਸੇ ਨੀਂਦ ਵਿੱਚ, ਉਹਨਾਂ ਦੀ ਗਾਫਲਤਾ ਵਿੱਚ ਲੰਘ ਰਹੀ ਹੈ, ਕਿਉਂਕਿ ਬੇਸਮਝ ਨੂੰ ਬੇਸਮਝੀ ਦੀ ਨੀਂਦ ਪਾਉਂਦੀ ਹੈ। ਹਮੋ ਜੋ ਬੂਝਾ ਬੂਝਣਾ। ਕਬੀਰ ਜੀ ਮਹਾਰਾਜ ਕਹਿੰਦੇ, ਜਦੋਂ ਮੈਂ ਅਧਿਆਤਮਿਕ ਜੀਵਨ ਦੀ ਸਮਝ ਪਾ ਲਈ, ਆਪਣੇ ਤੇ ਪਰਮੇਸ਼ਰ ਦੇ ਰਿਸ਼ਤੇ ਦੀ ਸਮਝ ਪਾ ਲਈ, ਜਦੋਂ ਮੈਂ ਆਪਣੇ ਜੀਵਨ ਦੀ ਕੀਮਤ ਸਮਝ ਲਈ, ਜਦੋਂ ਮੈਂ ਆਪਣੀ ਆਤਮਾ ਨੂੰ, ਸੁਰਤ ਨੂੰ ਪ੍ਰਫੁੱਲਤ ਕਰਨ ਲਈ ਵਿਸ਼ੇ ਵਿਕਾਰਾਂ ਤੇ ਇਹ ਸਹਿਮਾਂ ਤੋਂ, ਝਗੜਿਆਂ ਤੋਂ ਉੱਪਰ ਉੱਠਣ ਦੀ ਸੂਝ ਹਾਸਲ ਕਰ ਲਈ, ਪੂਰੀ ਪਰੀ ਬਲਾਏ। ਮੇਰੇ ਲਈ ਹੁਣ ਗਾਫਲ ਹੋ ਕੇ ਸੌਣਾ ਬੜਾ ਕਠਿਨ ਹੈ। ਸਮਝੋ ਇਹ ਬਲਾ ਗਲ ਪਵਾਉਣ ਵਾਲੀ ਗੱਲ ਹੈ, ਯਾਨੀ ਕਿ ਇੱਕ ਵੱਡੀ ਜ਼ਿੰਮੇਵਾਰੀ ਓਢ ਲੈਣ ਵਾਲੀ ਗੱਲ ਹੈ। ਜਿੱਥੇ ਹੁਣ ਆਪਣਾ ਬਚਾਅ ਕਰਨਾ, ਉੱਥੇ ਦੂਜੇ ਨੂੰ ਵੀ, ਦੂਜੇ ਵੱਲ ਵੀ ਧਿਆਨ ਜਾਂਦਾ ਹੈ ਵੀ ਇਹਦਾ ਵੀ ਭਲਾ ਹੋਵੇ, ਉਹਦਾ ਵੀ ਭਲਾ ਹੋਵੇ। ਤੇ ਜਦੋਂ ਭਲਾ ਕਰਨ ਬੰਦਾ ਤੁਰਦਾ, ਉਦੋਂ ਸਮੱਸਿਆਵਾਂ ਵੀ ਖੜੀਆਂ ਹੋ ਜਾਂਦੀਆਂ ਨੇ।
ਕਿਉਂਕਿ ਜਿਹਨੂੰ ਕਬੀਰ ਜੀ ਕਹਿੰਦੇ ਮੈਂ ਦੱਸਣ ਜਾ ਰਿਹਾ, ਜਿਹਨੂੰ ਮੈਂ ਦੱਸ ਰਿਹਾ ਵੀ ਤੇਰਾ ਨੁਕਸਾਨ ਹੋ ਰਿਹਾ ਹੈ, ਉਹ ਵਿਚਾਰੇ ਨੂੰ ਤਾਂ ਖਬਰ ਹੀ ਕੋਈ ਨਹੀਂ। ਘਰ ਜਲਤੇ ਕੀ ਖਬਰ ਨਾ ਪਾਏ। ਜਿਵੇਂ ਕਿਸੇ ਘਰ ਦੇ ਜੀਆਂ ਨੂੰ ਖਬਰ ਹੀ ਨਾ ਹੋਵੇ ਉਹਨਾਂ ਦੇ ਘਰ ਚੋਰ ਆ ਗਏ ਨੇ ਜਾਂ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਹੈ, ਗੁਆਂਢੀ ਆ ਕੇ ਰੌਲਾ ਪਾਵੇ ਤੇ ਉਹ ਫਿਰ ਵੀ ਅੰਦਰੋਂ ਆਵਾਜ਼ ਦੇਣ ਵੀ ਆਰਾਮ ਨਾਲ ਸੌਂ ਜਾ, ਸਾਨੂੰ ਬੇਚੈਨ ਨਾ ਕਰ, ਸਾਨੂੰ ਡਿਸਟਰਬ ਨਾ ਕਰ। ਹੁਣ ਜਿਹੜਾ ਰੌਲਾ ਪਾਉਣ ਵਾਲਾ ਹੈ ਉਹ ਤਾਂ ਫਾਇਦੇ ਲਈ ਪਾ ਰਿਹਾ ਵੀ ਘਰ ਵਾਲੇ ਖੁਦ ਜਾਗਣ, ਤੇ ਉਲਟਾ ਘਰ ਵਾਲੇ ਜਿਹੜੇ ਨੇ ਉਹ ਚੋਰਾਂ ਨੂੰ ਲੱਭਣ ਦੀ ਬਜਾਏ ਜਾਂ ਪੁਲਿਸ ਦੇ ਕੋਲ ਚੋਰਾਂ ਦੀ ਕੰਪਲੇਂਟ ਕਰਨ ਦੀ ਬਜਾਏ ਗੁਆਂਢੀ ਦੀ ਕੰਪਲੇਂਟ ਹੀ ਕਰ ਦੇਣ ਵੀ ਇਹ ਸਾਨੂੰ ਡਿਸਟਰਬ ਕਰਦਾ। ਉਹ ਵੈਰ ਉਹਨਾਂ ਨੂੰ ਇਹ ਖਬਰ ਹੀ ਨਾ ਲੱਗੇ ਵੀ ਸਾਡੇ ਘਰੋਂ ਕੋਈ ਸਮਾਨ ਚੋਰੀ ਹੋ ਗਿਆ। ਉਹ ਘਰ ਨੂੰ ਵੇਖਣ ਦੀ ਬਜਾਏ, ਆਪਣੇ ਸਮਾਨ ਨੂੰ ਟੋਲਣ ਦੀ ਬਜਾਏ ਉਲਟਾ ਗੁਆਂਢੀ ਦੇ ਨਾਲ ਨਾਰਾਜ਼ਗੀ ਰੱਖਣ ਵੀ ਇਸ ਬੰਦੇ ਨੇ ਸਾਨੂੰ ਡਿਸਟਰਬ ਕੀਤਾ ਹੈ, ਇਹ ਸਾਡਾ ਦੋਖੀ ਹੈ, ਇਹ ਸਾਡਾ ਵੈਰੀ ਹੈ। ਅਜੀਬ ਗੱਲ ਹੋਵੇਗੀ, ਮਨੁੱਖ ਐਵੇਂ ਹੀ ਕਰਦਾ। ਤੇ ਇੱਥੇ ਆ ਕੇ ਸਮੱਸਿਆ ਹੈ, ਇੱਥੇ ਆ ਕੇ ਸਮਝ ਦੇ ਤਲ ਦਾ ਫਰਕ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਹੁਣ ਇਹ ਸਮਝੋ ਵੀ ਮੈਂ ਉਹ ਗਾਫਲਤਾ ਦੀ ਨੀਂਦ 'ਚ ਨਹੀਂ ਸੌਂ ਸਕਦਾ, ਚਲੋ ਛੱਡੋ ਕੋਈ ਗੱਲ ਨਹੀਂ, ਹੁੰਦਾ ਤੇ ਹੋਣ ਦਿਓ, ਸਾਨੂੰ ਕੀ, ਆਪਾਂ ਕੀ ਲੈਣਾ। ਇਹ ਜਿਹੜਾ ਸ਼ਬਦ ਹੈ ਆਪਾਂ ਕੀ ਲੈਣਾ, ਗਾਫਲਤਾਈ ਦਾ ਪ੍ਰਤੀਕ ਹੁੰਦਾ ਹੈ। ਮਨੁੱਖ ਅਕਸਰ ਹੀ ਕਿਸੇ ਚੰਗੇ ਕਾਰਜ ਨੂੰ ਤੁਰਦਾ ਤੁਰਦਾ ਫਿਰ ਉਹ ਅਟਕ ਜਾਂਦਾ, ਕਹਿੰਦਾ ਮੈਂ ਕੀ ਲੈਣਾ, ਜੇ ਇੰਨੇ ਲੋਕਾਂ ਨੂੰ ਪਰਵਾਹ ਨਹੀਂ ਤੇ ਮੈਨੂੰ ਕੀ। ਇਸ ਕਰਕੇ ਉਸ ਚੰਗਾ ਕੰਮ ਜਿਹੜਾ ਉਹ ਧਰਿਆ ਧਰਾਇਆ ਰਹਿ ਜਾਂਦਾ, ਕਿਉਂਕਿ ਹਰ ਬੰਦਾ ਇਹ ਤੇ ਮੰਨਦਾ ਵੀ ਇਹ ਕੰਮ ਚੰਗਾ ਹੈ, ਹੋਣਾ ਚਾਹੀਦਾ। ਪਰ ਜਦੋਂ ਤੁਰਨਾ ਤੇ ਉਦੋਂ ਉਹਨੇ ਆਖਣਾ ਵੀ ਲੈ ਜਦੋਂ ਦੂਜੇ ਨਹੀਂ ਤੁਰਦੇ ਤੇ ਮੈਨੂੰ ਕੀ। ਇਹੀ ਸਭ ਤੋਂ ਵੱਡੀ ਰੁਕਾਵਟ ਹੈ ਜਿਹੜੀ ਸਾਰਿਆਂ ਦੇ ਪੈਰਾਂ ਨੂੰ ਬੰਨ੍ਹ ਕੇ ਰੱਖਦੀ ਹੈ, ਕਿਸੇ ਨੂੰ ਵੀ ਤੁਰਨ ਨਹੀਂ ਦਿੰਦੀ। ਤੇ ਜਿਹੜਾ ਤੁਰਦਾ ਜਦੋਂ ਉਹਨੂੰ ਸਮੱਸਿਆ ਸਾਹਮਣੇ ਆਉਂਦੀ ਹੈ ਤੇ ਜਾਂ ਤਾਂ ਉਹ ਪਿਛਾਂਹ ਮੁੜ ਜਾਂਦਾ ਹੈ, ਜਾਂ ਫਿਰ ਉਹਦੇ ਵੱਲ ਵੇਖ ਕੇ ਬਾਕੀ ਜਿਹੜੇ ਨਾ ਉਹ ਹਲਾਸ਼ੇਰੀ ਦੇਣ ਵਾਲੇ ਵੀ, ਨਾਲ ਤੁਰਨ ਦਾ ਵਾਅਦਾ ਕਰਨ ਵਾਲੇ ਵੀ, ਜਾਂ ਇਹ ਮੰਨਣ ਵਾਲੇ ਵੀ ਵੀ ਕੰਮ ਚੰਗਾ ਹੈ ਤੇ ਵਧੀਆ ਹੋਣਾ ਚਾਹੀਦਾ ਹੈ, ਉਹ ਵੀ ਚੁੱਪ ਧਾਰਨ ਕਰ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਅਸੀਂ ਕਿਸੇ ਇਸ ਸਮੱਸਿਆ 'ਚ ਨਾ ਫਸ ਜਾਈਏ ਜਿਹੜੀ 'ਚ ਉਹ ਫਸਿਆ।
ਇਸ ਤਰ੍ਹਾਂ ਦਾ ਮਨੋਵਿਗਿਆਨ ਹੈ ਮਨੁੱਖ ਦਾ। ਕਿਸੇ ਵੀ ਨੇਕ ਅਮਲ ਦੇ ਪ੍ਰਥਾਏ ਇਸ ਤਰ੍ਹਾਂ ਦੀ ਸਾਡੇ ਅੰਦਰ ਭਾਵਨਾ, ਇਹ ਤਾਂ ਫਰਕ ਹੁੰਦਾ ਹੈ, ਇਹ ਤਾਂ ਸਮਝ ਹੁੰਦੀ ਵੀ ਕਾਰਜ ਨੇਕ ਹੈ, ਪਰ ਮੈਨੂੰ ਕੀ, ਮੈਂ ਹੀ ਕਿਉਂ ਤੁਰਾਂ, ਜਾਂ ਮੈਂ ਕਿਸੇ ਮੁਸ਼ਕਲ ਵਿੱਚ ਫਸਾਂਗਾ। ਇਹ ਚੀਜ਼ਾਂ ਉਹਦੇ ਅੰਦਰ ਨੂੰ ਰੋਕੀ ਛੱਡਦੀਆਂ ਨੇ, ਰੁਕਾਵਟ ਪੈਦਾ ਕਰਦੀਆਂ ਨੇ ਔਰ ਉੱਥੇ ਹੀ ਰੁਕਿਆ ਰਹਿੰਦਾ ਹੈ। ਉਲਟੀ ਦਿਸ਼ਾ 'ਚ ਤਾਂ ਤੁਰ ਪੈਂਦਾ, ਉਧਰ ਨੂੰ ਤੁਰਨ ਦਾ ਉਹਦਾ ਹੌਸਲਾ ਨਹੀਂ ਪੈਂਦਾ। ਪਰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਇਸ ਸਮਝ ਦੀ ਨਿਸ਼ਾਨੀ ਇਹ ਹੈ, ਉਹਨੂੰ ਤਾਂ ਅਗਿਆਨੀ ਜਾਣੋ ਉਸ ਮਨੁੱਖ ਨੂੰ ਜਿਹੜਾ ਇਹ ਸ਼ਬਦ ਕਹੇ ਕਿ ਮੈਨੂੰ ਕੀ। ਉਸ ਮਨੁੱਖ ਨੂੰ ਵੀ ਬੇਸਮਝੀ ਸਮਝੋ ਜਿਸ ਮਨੁੱਖ ਦੇ ਜੀਵਨ ਵਿੱਚ ਚੰਗਿਆਈ ਦਾ ਅਭਿਆਸ ਨਹੀਂ, ਕੇਵਲ ਗੱਲ ਹੈ। ਜੇ ਉਹ ਇਹ ਦਾਅਵਾ ਕਰਦਾ ਮੈਨੂੰ ਸਮਝ ਆ ਗਈ, ਸਮਝੋ ਉਹਨੂੰ ਕੁਝ ਨਹੀਂ ਸਮਝ ਆਇਆ। ਜਿਨ੍ਹਾਂ ਨੂੰ ਆਉਂਦੀ ਏ ਉਹ ਤੁਰਦੇ ਨੇ, ਜਿਨ੍ਹਾਂ ਦੇ ਅੰਦਰ ਗਿਆਨ ਦਾ ਦੀਪਕ ਜਗਦਾ ਹੈ ਉਹ ਚਾਨਣ ਦਿੰਦਾ ਹੈ। ਤੇ ਜੋ ਅਜੇ ਵੀ ਹਨੇਰੇ 'ਚ ਭਟਕ ਰਹੇ ਨੇ, ਸਮਝੋ ਉਹਨਾਂ ਨੇ ਗਿਆਨ ਦੀ ਰੋਸ਼ਨੀ ਨੂੰ ਮਾਣਿਆ ਨਹੀਂ, ਉਹ ਅਜੇ ਅਗਿਆਨ ਵਿੱਚ ਹੀ ਜੀ ਰਹੇ ਨੇ। ਕੀ ਹੋਇਆ ਜੇ ਉਹਨਾਂ ਨੂੰ ਗੱਲ ਪਤਾ ਲੱਗ ਗਈ ਹੈ? ਤੋ ਕਬੀਰ ਜੀ ਮਹਾਰਾਜ ਕਹਿੰਦੇ, ਹਮੋ ਜੋ ਬੂਝਾ ਬੂਝਣਾ ਪੂਰੀ ਪਰੀ ਬੁਲਾਏ। ਬੜੀ ਵੱਡੀ ਜ਼ਿੰਮੇਵਾਰੀ ਸਾਡੇ ਉੱਤੇ ਅਸੀਂ ਓਢ ਲਈ, ਓਟ ਲਈ, ਜ਼ਿੰਮੇਵਾਰੀ ਸਾਂਭ ਲਈ। ਹੁਣ ਅਸੀਂ ਉਹ ਗਾਫਲਤਾ ਦੀ ਅਵਸਥਾ 'ਚ ਨਹੀਂ ਜਾ ਸਕਦੇ ਜਿੱਥੇ ਅਗਿਆਨੀ ਸੁੱਤਾ ਹੋਇਆ, ਜਿੱਥੇ ਬੇਸਮਝ ਵਿਅਕਤੀ ਖੜਾ ਹੋਇਆ। ਇਸੇ ਨੂੰ ਬਾਬਾ ਫਰੀਦ ਸਾਹਿਬ ਜੀ ਆਪਣੇ ਸ਼ਲੋਕ ਵਿੱਚ ਕਹਿੰਦੇ ਨੇ, ਜਾਂ ਕੁਆਰੀ ਤਾਂ ਚਾਓ ਵਿਵਾਹੀ ਤਾਂ ਮਾਮਲੇ, ਫਰੀਦਾ ਇਹੋ ਪਛੋਤਾਓ ਵਤ ਕੁਆਰੀ ਨਾ ਥੀਏ। ਤੋ ਅਗਲੇਰੇ ਸ਼ਲੋਕ ਵਿੱਚ ਬਖਸ਼ਿਸ਼ ਕਰਦੇ ਨੇ, ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੈ ਔਰ। ਵਿਸ਼ੇ ਵਿਕਾਰਾਂ ਦੀਆਂ ਸੱਟਾਂ ਮਨੁੱਖ ਨੂੰ ਪੈਂਦੀਆਂ ਨੇ, ਅੰਦਰੋਂ ਬੇਚੈਨ ਹੈ, ਅੰਦਰੋਂ ਦੁਖੀ ਹੈ, ਕੁਰਲਾਉਂਦਾ ਦੁੱਖਾਂ ਵਿੱਚ। ਜਿਉਂ-ਜਿਉਂ ਇਹ ਦਰਦ, ਇਹ ਦੁੱਖ ਵਿਕਾਰਾਂ ਦੇ ਵੱਧਦੇ ਨੇ, ਸਮੱਸਿਆਵਾਂ ਜੀਵਨ 'ਚ ਵੱਧਦੀਆਂ ਜਾਂਦੀਆਂ ਨੇ, ਹੋਰ ਉੱਚੀ ਪੁਕਾਰਦਾ। ਜਿਉਂ-ਜਿਉਂ ਦਰਦ ਵੱਧਦਾ ਤਿਉਂ-ਤਿਉਂ ਰੋਣਾ ਵੀ ਵੱਧਦਾ ਹੈ, ਤਿਉਂ-ਤਿਉਂ ਇਸ ਦੀ ਚੀਖ ਪੁਕਾਰ ਵੀ ਵੱਧਦੀ ਹੈ, ਜਿਉਂ-ਜਿਉਂ ਸਮੱਸਿਆ ਵੱਧਦੀ ਹੈ। ਤਾਂ ਅਸੀਂ ਸਭ ਸਮੱਸਿਆਵਾਂ ਨਾਲ ਭਰੇ ਹੋਏ ਲੋਕ ਹਾਂ। ਕਿਸੇ ਨੂੰ ਕਿਸੇ ਚੀਜ਼ ਦੀ ਹੈ, ਕਿਸੇ ਨੂੰ ਕਿਸੇ ਪਹਿਲੂ ਦੀ ਹੈ, ਸਮੱਸਿਆਵਾਂ ਹੀ ਸਮੱਸਿਆਵਾਂ ਨੇ।
ਇਹ ਲਫ਼ਜ਼ ਮਹਿਜ ਸ਼ਬਦਾਂ ਦੀ ਖੇਡ ਨੇ, ਚੜ੍ਹਦੀ ਕਲਾ ਹੈ, ਠੀਕ ਠਾਕ ਹੈ, ਵਧੀਆ ਹੈ। ਜਦੋਂ ਅਸੀਂ ਇਹਨਾਂ ਸ਼ਬਦਾਂ ਤੋਂ ਪਾਸੇ ਹੋ ਕੇ, ਕੇਵਲ ਬਾਹਰੀ ਮਿਲਣੀ ਤੋਂ ਥੋੜ੍ਹਾ ਜਿਹਾ ਸਾਈਡ ਤੇ ਹੋ ਕੇ ਲੰਮਾ ਸਮਾਂ ਕਿਸੇ ਮਨੁੱਖ ਨਾਲ ਹੰਢਾਉਣ ਦਾ ਯਤਨ ਕਰਦੇ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਇਹ ਵੀ ਮੇਰੇ ਵਰਗਾ ਹੀ ਦੁਖਿਆਰਾ ਹੈ ਜਾਂ ਮੇਰੇ ਤੋਂ ਵੀ ਵੱਧ ਹੈ, ਇਹ ਵੀ ਉਸ ਤਰ੍ਹਾਂ ਦਾ ਹੀ ਬੇਚੈਨ ਬੰਦਾ ਹੈ ਜਿਸ ਤਰ੍ਹਾਂ ਦਾ ਮੈਂ ਹਾਂ, ਇਹ ਵੀ ਉਸ ਤਰ੍ਹਾਂ ਦਾ ਹੀ ਪਰੇਸ਼ਾਨ ਹੈ, ਉਲਝਿਆ ਹੋਇਆ ਹੈ, ਦੁਖੀ ਹੈ, ਸੰਸਿਆਂ ਦਾ ਮਾਰਿਆ ਹੋਇਆ ਹੈ, ਉਹਨਾਂ ਹੀ ਵਾਸ਼ਨਾਵਾਂ ਤੇ ਔਗਣਾਂ ਦਾ ਗੁਲਾਮ ਹੈ ਜਿਨ੍ਹਾਂ ਦਾ ਮੈਂ ਹਾਂ। ਤੋ ਇਹਦੇ ਕੋਲੋਂ ਮੈਨੂੰ ਕੋਈ ਮਦਦ ਨਹੀਂ ਮਿਲ ਸਕਦੀ, ਕਿਉਂਕਿ ਇਹ ਵੀ ਉਹੋ ਜਿਹਾ ਹੀ ਹੈ ਜਿਹੋ ਜਿਹਾ ਮੈਂ। ਜਿਹੜੇ ਮੰਝ ਧਾਰ ਵਿੱਚ ਮੈਂ ਫਸਿਆ, ਇਹ ਵੀ ਉੱਥੇ ਹੀ ਫਸਿਆ। ਕਿਉਂਕਿ ਜਦੋਂ ਅਸੀਂ ਕਰਮ ਨੂੰ ਵੇਖਾਂਗੇ, ਉਹਦੀ ਮਨੋਅਵਸਥਾ ਨੂੰ ਵੇਖਾਂਗੇ, ਤੇ ਇਹੀ ਪਾਵਾਂਗੇ ਵੀ ਮੰਝ ਧਾਰ ਵਿੱਚ ਫਸਿਆ ਹੋਇਆ ਜਿੱਥੇ ਮੈਂ ਫਸਿਆ ਹੋਇਆ। ਉਹ ਭੁਲੇਖੇ ਬਾਹਰੋਂ ਬਾਹਰੋਂ ਹੁੰਦੇ ਨੇ ਵੀ ਇਹ ਮਨੁੱਖ ਨੇ ਸਾਡੀ ਕਲਿਆਣ ਕਰਨੀ ਹੈ, ਭਲਾ ਕਰਨਾ ਹੈ। ਬੰਦਾ ਬੰਦੇ ਦਾ ਇਸ ਤਰ੍ਹਾਂ ਆਸਰਾ ਤੱਕੀ ਜਾਂਦਾ ਹੈ, ਪੂਜਾ ਕਰੀ ਜਾਂਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਜਿਉਂ-ਜਿਉਂ ਵਿਕਾਰਾਂ ਦਾ ਪ੍ਰਭਾਵ ਜੀਵਨ ਤੇ ਵੱਧਦਾ ਹੈ, ਬਦੀ ਵੱਧਦੀ ਏ, ਮੰਦੇ ਖਿਆਲ ਮੰਦੇ ਆਚਰਣ ਨੂੰ ਪੈਦਾ ਕਰਦੇ ਨੇ, ਤਿਉਂ-ਤਿਉਂ ਤਕਲੀਫ ਵੀ ਵੱਧਦੀ ਹੈ। ਪਰ ਕਬੀਰ ਜੀ ਮਹਾਰਾਜ ਨੂੰ ਪੁੱਛਿਆ, ਤੁਸੀਂ ਆਪਣਾ ਹਾਲ ਸੁਣਾਓ, ਇਹ ਤਾਂ ਤੁਸੀਂ ਦੁਨੀਆ ਦਾ ਦੱਸਿਆ। ਉਹ ਕਹਿੰਦੇ, ਲਾਗੀ ਚੋਟ ਮਰਮ ਕੀ। ਕਹਿੰਦੇ ਨੇ ਮੇਰੇ ਅੰਦਰ ਚੋਟ ਸੱਟ ਕੁਝ ਹੋਰ ਲੱਗੀ। ਦੁਨੀਆ ਤੇ ਵਿਕਾਰਾਂ ਦੀਆਂ ਸੱਟਾਂ ਖਾਂਦੀ ਏ, ਔਗਣਾਂ ਦੀਆਂ ਸੱਟਾਂ ਖਾਂਦੀ ਏ, ਮੇਰੇ ਦਿਲ ਨੂੰ ਚੋਟ ਸ਼ਬਦ ਉਪਦੇਸ਼ ਦੀ ਪਈ ਹੈ। ਰਹਿਓ ਕਬੀਰਾ ਠੌਰ। ਇਸ ਕਰਕੇ ਕਬੀਰ ਭਟਕਦਾ ਨਹੀਂ। ਕਬੀਰ ਕਹਿੰਦੇ ਨੇ ਮੈਂ ਹੁਣ ਟਿਕ ਗਿਆ, ਮੇਰੇ ਅੰਦਰ ਠਹਿਰਾਓ ਹੈ, ਸਹਿਜ ਹੈ, ਆਨੰਦ ਹੈ, ਸਕੂਨ ਹੈ। ਉਹ ਬੇਚੈਨੀ ਖਤਮ ਹੋ ਗਈ, ਉਹ ਭਟਕਣਾ ਖਤਮ ਹੋ ਗਈ, ਉਹ ਲਾਂਭੇ ਸ਼ਿਕਵੇ ਮੁੱਕ ਗਏ, ਉਲਝਣਾਂ ਮੁੱਕ ਗਈਆਂ, ਹੁਣ ਅੰਦਰ ਟਿਕਾਊ ਬਣ ਗਿਆ। ਕਿਉਂਕਿ ਮੈਂ ਹੋਰ ਕਿਸਮ ਦੀ ਚੋਟ ਦਾ ਸ਼ਿਕਾਰ ਹਾਂ, ਲੋਕ ਹੋਰ ਕਿਸਮ ਦੀ ਚੋਟ ਦਾ ਸ਼ਿਕਾਰ ਨੇ। ਅਗਲੇ ਸ਼ਲੋਕ ਵਿੱਚ ਇਹਦੀ ਵਿਆਖਿਆ ਉਹਨਾਂ ਨੇ ਕੀਤੀ ਹੈ। ਕਬੀਰ ਚੋਟ ਸੁਹੇਲੀ ਸੇਲ ਕੀ। ਸੁਹੇਲੀ ਦਾ ਅਰਥ ਹੁੰਦਾ ਹੈ ਸੁੱਖ ਦੇਣ ਵਾਲੀ, ਸੇਲ ਦਾ ਅਰਥ ਹੁੰਦਾ ਹੈ ਨੇਜਾ, ਸੇਲਾ। ਇੱਥੇ ਉਹਨਾਂ ਨੇ ਸ਼ਬਦ ਨੂੰ ਸੇਲੇ ਦੀ, ਨੇਜੇ ਦੀ ਸੰਗਿਆ ਦਿੱਤੀ। ਕਹਿੰਦੇ ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਉਹ ਨੇਜੇ ਵਤ ਹੈ ਜਿਹੜਾ ਸਿੱਧਾ ਤੁਹਾਡੇ ਹਿਰਦੇ ਵਿੱਚ ਆ ਕੇ ਵੱਜਦਾ ਹੈ।
ਔਰ ਇਹਦੀ ਚੋਟ ਬੜੀ ਸੁੱਖ ਦੇਣ ਵਾਲੀ ਹੈ। ਓਪਰੀ ਨਜ਼ਰੇ ਥੋੜ੍ਹਾ ਜਿਹਾ ਔਖਾ ਲੱਗਦਾ, ਕਿਉਂਕਿ ਸਾਡੇ ਸੁਭਾਅ ਦੇ ਵਿਪਰੀਤ ਗੱਲ ਹੁੰਦੀ ਹੈ। ਜੋ ਅਸੀਂ ਪਾਲਿਆ ਸੁਭਾਅ ਉਹ ਕੁਝ ਹੋਰ ਹੈ, ਜੋ ਗੁਰੂ ਸ਼ਬਦ ਦਾ ਉਪਦੇਸ਼ ਹੈ ਉਹ ਕੁਝ ਹੋਰ ਹੈ। ਜਿਸ ਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਪਰ ਕਬੀਰ ਜੀ ਰਿਜ਼ਲਟ ਦੱਸਦੇ ਨੇ, ਕਹਿੰਦੇ ਨੇ ਬੜਾ ਹੀ ਸੁੱਖ ਦੇਣ ਵਾਲਾ ਹੈ ਗੁਰੂ ਦਾ ਸ਼ਬਦ। ਇਹਦੀ ਚੋਟ, ਇਹਦੀ ਸੱਟ ਸਿੱਧੀ ਦਿਲ ਉੱਤੇ, ਸੁਰਤ ਉੱਤੇ ਪੈਂਦੀ ਹੈ। ਭਾਵ ਗੁਰੂ ਸ਼ਬਦ ਦਾ ਅਸਰ ਜਦੋਂ ਸੁਰਤ ਕਬੂਲ ਕਰਦੀ ਹੈ ਤੇ ਜੀਵਨ ਵਿੱਚ ਸੁੱਖ ਪੈਦਾ ਹੁੰਦਾ ਹੈ। ਅੰਦਰ ਦੀਆਂ ਬੇਚੈਨੀਆਂ ਮੁੱਕਦੀਆਂ ਨੇ, ਉਲਾਂਭੇ ਸ਼ਿਕਵੇ ਮੁੱਕਦੇ ਨੇ, ਮਾੜੀ ਬਿਰਤੀ ਮੁੱਕਦੀ ਹੈ, ਮਾੜਾ ਵਿਹਾਰ ਮੁੱਕਦਾ ਹੈ, ਉਹਦੇ ਤੋਂ ਪੈਦਾ ਹੋਣ ਵਾਲੀਆਂ ਸਾਰੀਆਂ ਉਲਝਣਾਂ ਖਤਮ ਹੋ ਜਾਂਦੀਆਂ ਨੇ। ਸ਼ਬਦ ਵਿੱਚ ਅਸੀਮ ਸੁੱਖ ਹੈ, ਪਰ ਇਹਦੇ ਲਈ ਮਨੁੱਖ ਨੂੰ ਆਪਣਾ ਆਪ ਆਪਣੇ ਜੀਵਨ ਵਿੱਚ ਪਰਿਵਰਤਨ ਪੈਦਾ ਕਰਨਾ ਪੈਂਦਾ ਹੈ, ਉਹਦੀ ਕਮਾਈ ਕਰਨੀ ਪੈਂਦੀ, ਉਹਦਾ ਅਭਿਆਸ ਕਰਨਾ ਪੈਂਦਾ ਹੈ। ਚੋਟ ਸੁਹੇਲੀ ਸੇਲ ਕੀ, ਲਾਗਤ ਲੇ ਉਸਾਸ। ਜਿਸ ਨੂੰ ਇਹ ਚੋਟ ਪੈਂਦੀ ਹੈ, ਜਿਸ ਦੀ ਸੁਰਤ ਉੱਤੇ ਗੁਰੂ ਦਾ ਸ਼ਬਦ ਅਸਰ ਅੰਦਾਜ਼ ਹੁੰਦਾ ਹੈ, ਉਹ ਉੱਭੇ ਸਾਹ ਲੈਂਦਾ, ਭਾਵ ਉਹਦੇ ਅੰਦਰ ਜਗਿਆਸਾ ਪੈਦਾ ਹੁੰਦੀ ਹੈ ਪਰਮੇਸ਼ਰ ਦੇ ਮਿਲਾਪ ਦੀ। ਸੱਚ ਨਾਲ ਇੱਕ ਸੁਰ ਹੋਣ ਵਾਸਤੇ ਉਹਦੇ ਅੰਦਰ ਉਤਸ਼ਾਹ ਪੈਦਾ ਹੁੰਦਾ ਹੈ, ਜਗਿਆਸਾ ਪੈਦਾ ਹੁੰਦੀ ਹੈ, ਚਾਉ ਪੈਦਾ ਹੁੰਦਾ ਹੈ, ਜਿਹੜਾ ਗਾਫਲ ਜਾਂ ਅਗਿਆਨੀ ਮਨੁੱਖ ਦੇ ਜੀਵਨ 'ਚ ਨਹੀਂ ਹੁੰਦਾ। ਇਹ ਉਤਸ਼ਾਹ, ਇਹ ਚਾਅ, ਇਹ ਉਤਸੁਕਤਾ ਸਚਿਆਰੇ ਬਣਨ ਦੇ ਪ੍ਰਤੀ ਗੁਰੂ ਸ਼ਬਦ ਦੀ ਪ੍ਰੇਰਨਾ ਨਾਲ ਪੈਦਾ ਹੁੰਦੀ ਹੈ, ਸਮਝ ਨਾਲ ਪੈਦਾ ਹੁੰਦੀ ਹੈ। ਔਰ ਇਹ ਉਤਸ਼ਾਹ ਕਦੇ ਮਰਦਾ ਨਹੀਂ। ਸਾਡੇ ਉਤਸ਼ਾਹ ਰੋਜ਼ ਜਨਮ ਲੈਂਦੇ ਨੇ, ਰੋਜ਼ ਮਰਦੇ ਨੇ। ਪਾਠ ਕਰਿਆ ਕਰਾਂਗੇ, ਪਹਿਲਾਂ ਰਿੜ ਖੁੜ ਕੇ ਅਸੀਂ ਉੱਥੋਂ ਤੱਕ ਪਹੁੰਚਦੇ ਹਾਂ ਵੀ ਗੁਟਕਾ ਸਾਹਿਬ ਫੜ ਲਈਏ, ਫਿਰ ਇੱਕ ਦੋ ਦਿਨ ਉਹ ਚਾਅ ਰਹਿੰਦਾ, ਫਿਰ ਕਿਧਰੇ ਗਵਾਚ ਜਾਂਦਾ ਹੈ, ਮੁੱਕ ਜਾਂਦਾ ਹੈ। ਸਤ ਸੰਗਤ ਦਾ ਚਾਅ ਦੋ ਕੁ ਦਿਨ ਰਹਿੰਦਾ, ਫਿਰ ਚੌਥੇ ਪੰਜਵੇਂ ਦਿਨ ਦਰਿੱਦਰ ਆ ਘੇਰਦਾ, ਆਲਸ ਗੇੜੇ ਮਾਰਦਾ। ਸੇਵਾ ਕਰਾਂਗੇ, ਕੋਈ ਨੇਕ ਕੰਮ ਕਰਾਂਗੇ, ਕੋਈ ਸਾਂਝੇ ਕੰਮ 'ਚ ਸਮਾਂ ਬਿਤਾਵਾਂਗੇ, ਇਹ ਥੋੜ੍ਹੇ ਕੁ ਦਿਨ ਚਾਅ ਹੁੰਦਾ ਹੈ। ਜਾਂ ਤਾਂ ਇਹ ਬਿਲਕੁਲ ਹੀ ਮੁੱਕ ਜਾਂਦਾ ਥੋੜ੍ਹੇ ਦਿਨਾਂ ਬਾਅਦ, ਜਾਂ ਫਿਰ ਇਹ ਹਉਮੈ ਦਾ ਰੂਪ ਲੈ ਲੈਂਦਾ ਵੀ ਮੈਂ ਕੀਤਾ, ਮੇਰੇ ਤੋਂ ਬਿਨਾਂ ਕੌਣ ਕਰਦਾ। ਇਹ ਉਲਟੀ ਸਮੱਸਿਆ ਪੈਦਾ ਹੋ ਜਾਂਦੀ ਹੈ।
ਪਰ ਧਰਮੀ ਮਨੁੱਖ ਦੇ ਅੰਦਰ ਦਾ ਚਾਉ ਕਦੇ ਨਹੀਂ ਬਿਨਸਦਾ, ਕਿਉਂਕਿ ਉਹ ਦੁਨੀਆ ਦੇ ਵਿਖਾਵੇ ਲਈ ਕੋਈ ਨੇਕ ਅਮਲ ਨਹੀਂ ਕਰਦਾ, ਨਾ ਹੀ ਉਹਦਾ ਉਤਸ਼ਾਹ ਉਤਲੇ ਤਲ ਦਾ ਹੈ, ਉਹਦਾ ਉਤਸ਼ਾਹ ਉਹਦੀ ਡੂੰਘੀ ਸਮਝ ਤੇ ਵਿਵੇਕ ਵਿੱਚੋਂ ਆਇਆ, ਆਸੇ-ਪਾਸੇ ਵੱਲ ਵੇਖ ਕੇ ਨਹੀਂ ਆਇਆ। ਤੇ ਉਹ ਬੇਪਰਵਾਹ ਹੋ ਕੇ ਉਸ ਰਾਹ ਤੇ ਤੁਰਦਾ, ਕਿਉਂਕਿ ਉਹਨੇ ਆਪਣੇ ਆਪ ਨੂੰ ਸਮਰਪਿਤ ਕੀਤਾ। ਉਹ ਕਹਿੰਦਾ ਜੋ ਮੇਰੇ ਕੋਲੋਂ ਨੇਕ ਅਮਲ ਹੋਇਆ ਇਹ ਉਹਦੀ ਬਖਸ਼ਿਸ਼ ਹੈ, ਮੈਂ ਕਰਨ ਵਾਲਾ ਨਹੀਂ। ਇਸ ਕਰਕੇ ਉਹ ਇਹਨਾਂ ਦੋਵਾਂ ਰੁਕਾਵਟਾਂ ਤੋਂ ਬਚ ਜਾਂਦਾ ਹੈ। ਚੋਟ ਸਹਾਰੈ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਕਬੀਰ ਜੀ ਮਹਾਰਾਜ ਕਹਿੰਦੇ ਨੇ ਜਿਹੜਾ ਵਿਅਕਤੀ ਇਹ ਸ਼ਬਦ ਦੀ ਚੋਟ ਨੂੰ ਸਹਿ ਲੈਂਦਾ ਹੈ, ਸ਼ਬਦ ਦਾ ਪ੍ਰਭਾਵ ਸੁਰਤ ਉੱਤੇ ਕਬੂਲ ਕਰ ਲੈਂਦਾ ਹੈ, ਮੈਂ ਉਹਦਾ ਦਾਸ ਹਾਂ, ਉਹ ਮੇਰੇ ਤੋਂ ਵਡੇਰਾ ਹੈ। ਇੱਥੇ ਗੁਰੂ ਸ਼ਬਦ ਦਾ ਅਰਥ ਵਡੇਰਾ ਹੈ, ਉਹ ਵੱਡਾ ਹੈ, ਬਜ਼ੁਰਗੀ ਵਾਲਾ ਹੈ, ਉੱਚੇ ਰੁਤਬੇ ਵਾਲਾ ਹੈ, ਔਰ ਮੈਂ ਉਸ ਦਾ ਦਾਸ ਹਾਂ, ਮੈਂ ਉਹਦਾ ਗੁਲਾਮ ਹਾਂ, ਮੈਂ ਉਹਦਾ ਇੰਨਾ ਆਦਰ ਕਰਦਾ ਵੀ ਮੈਨੂੰ ਆਪਣੇ ਆਪ ਨੂੰ ਉਹਦਾ ਦਾਸ ਕਹਿਣ ਵਿੱਚ ਕੋਈ ਝਿਜਕ ਨਹੀਂ, ਕਿਉਂਕਿ ਜਿਹੜੀ ਸ਼ਬਦ ਦਾ ਪ੍ਰਭਾਵ ਜਿਹੜਾ ਉਹਨੇ ਸਹਿਣ ਕਰ ਲਿਆ, ਕਬੂਲ ਕਰ ਲਿਆ, ਇਹ ਬੜੀ ਉੱਚੀ ਅਵਸਥਾ ਹੈ ਜਿਹੜੀ ਉਸਨੇ ਹਾਸਲ ਕੀਤੀ। ਸਾਹਿਬ ਕਿਰਪਾ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।